ਕੈਬਨਿਟ ਮੰਤਰੀ ਬਰਿੰਦਰ ਗੋਇਲ ਨੇ ਫਿਰੋਜ਼ਪੁਰ 'ਚ ਲਿਆ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਜਾਇਜ਼ਾ, ਪੀੜਤ ਲੋਕਾਂ ਨਾਲ ਵੀ ਕੀਤੀ ਮੁਲਾਕਾਤ, ਹਰ ਸੰਭਵ ਮਦਦ ਦਾ ਦਿੱਤਾ ਭਰੋਸਾ। ਲੋਕ ਸਭਾ ਤੋਂ ਬਾਅਦ ਰਾਜ ਸਭਾ 'ਚ ਵੀ online gaming bill pass, apps ਚਲਾਉਣ ਤੇ 7 ਸਾਲ ਦੀ ਕੈਦ ਤੇ ਜੁਰਮਾਨੇ ਦੀ ਹੈ ਤਜਵੀਜ਼, ਪ੍ਰਚਾਰ ਕਰਨ ਵਾਲੇ ਖਿਲਾਫ ਵੀ ਹੋਵੇਗੀ ਕਾਨੂੰਨੀ ਕਾਰਵਾਈ। ਲੋਕ ਸਭਾ ਦੀ ਕਾਰਵਾਈ ਅਣਮਿੱਥੇ ਸਮੇਂ ਲਈ ਮੁਲਤਵੀ। ਸੈਸ਼ਨ ਦੇ ਆਖਰੀ ਦਿਨ ਸਦਨ 'ਚ ਮੌਜੂਦ ਰਹੇ ਪੀਐਮ ਮੋਦੀ, ਸਦਨ ਨਾ ਚੱਲਣ ਦੇਣ ਤੇ ਵਿਰੋਧੀ ਧਿਰ ਤੇ ਜਤਾਈ ਨਾਰਾਜ਼ਗੀ। ਉਪ ਰਾਸ਼ਟਰਪਤੀ ਚੋਣ ਲਈ ਇੰਡੀਆ ਅਲਾਇੰਸ ਦੇ ਉਮੀਦਵਾਰ ਨੇ ਵੀ ਭਰੀ ਨੋਮੀਨੇਸ਼ਨ, ਬੀ ਸੁਦਰਸ਼ਨ ਰੈੱਡੀ ਨੇ ਦਾਖਲ ਕੀਤੇ ਕਾਗਜ਼, 9 ਸਤੰਬਰ ਨੂੰ ਹੋਵੇਗੀ VOTING। ਹਮਲੇ ਤੋਂ ਬਾਅਦ ਸੀਐਮ ਰੇਖਾ ਗੁਪਤਾ ਦੀ ਪਹਿਲੀ ਤਸਵੀਰ ਆਈ ਸਾਹਮਣੇ, ਬੀਜੇਪੀ ਸਾਂਸਦਾਂ ਨੇ ਕੀਤੀ ਮੁਲਾਕਾਤ, ਘਰ ਪਹੁੰਚ ਕੇ ਮੁੱਖ ਮੰਤਰੀ ਦਾ ਜਾਣਿਆ ਹਾਲ। ਰੱਖਿਆ ਮੰਤਰੀ ਰਾਜਨਾਥ ਸਿੰਘ ਨੂੰ ਮਿਲੇ ਪੁਲਾੜ ਯਾਤਰੀ ਸ਼ੁਭਾਂਸ਼ੂ ਸ਼ੁਕਲਾ, ਸਪੇਸ ਮਿਸ਼ਨ ਨੂੰ ਲੈ ਕੇ ਦੋਵਾਂ ਵਿਚਾਲੇ ਹੋਈ ਚਰਚਾ, ਸ਼ੁਭਾਂਸ਼ੂ ਨੇ ਸਾਂਝਾ ਕੀਤਾ ਆਪਣਾ ਤਜਰਬਾ। News 18 punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਮੁਫਤ ਅਨਾਜ ਦੇ ਨਾਲ ਜੁੜੀ ਖਬਰ ਤੇ। ਮੁਫਤ ਅਨਾਜ ਤੇ ਕੇਂਦਰ ਸਰਕਾਰ ਦੇ ਵੱਲੋਂ ਇੱਕ ਬਹੁਤ ਵੱਡਾ ਆਦੇਸ਼ ਦੇ ਦਿੱਤਾ ਗਿਆ ਹੈ। ਕੇਂਦਰ ਸਰਕਾਰ ਨੇ ਪੰਜਾਬ ਦੇ 11 ਲੱਖ ਲਾਭਪਾਤਰੀਆਂ ਦੇ ਨਾਂ ਕੱਟਣ ਨੂੰ ਕਹਿ ਦਿੱਤਾ ਹੈ। ਕੇਂਦਰ ਨੇ ਪੰਜਾਬ ਨੂੰ 30 ਸਤੰਬਰ ਤੱਕ ਕੰਮ ਪੂਰਾ ਕਰਨ ਨੂੰ ਕਿਹਾ ਹੈ। ਕਿਹਾ ਹੈ ਕਿ ਸ਼ੱਕੀਆਂ ਦੀ ਪੁਸ਼ਟੀ ਕੀਤੀ ਜਾਵੇ ਅਤੇ ਨਾਂ ਹਟਾਉਣ ਦੀ ਹਦਾਇਤ ਕਰ ਦਿੱਤੀ ਗਈ ਹੈ। ਕੇਂਦਰ ਨੇ ਕਿਹਾ ਕਿ ਵਿੱਤੀ ਤੌਰ ਤੇ ਮਜ਼ਬੂਤ ਲੋਕਾਂ ਦੀ ਸ਼ਨਾਖਤ ਕੀਤੀ ਜਾਵੇ ਤੇ ਆਰਥਿਕ ਪੱਖੋਂ ਚੰਗੇ ਲੋਕ ਵੀ ਸਬਸਿਡੀ ਲੈ ਰਹੇ ਨੇ, ਸਬਸਿਡੀ ਵਾਲਾ ਅਨਾਜ ਲੈ ਰਹੇ ਨੇ ਤੇ ਕੇਂਦਰੀ ਖੁਰਾਕ ਜਨਤਕ ਵੰਡ ਮੰਤਰਾਲੇ ਨੇ ਇਹਨਾਂ ਲਾਭਪਾਤਰੀਆਂ ਨੂੰ ਸ਼ੱਕੀ ਕਰਾਰ ਦਿੱਤਾ ਹੈ। 11 ਲੱਖ ਅਜਿਹੇ ਲੋਕ ਨੇ। ਰਾਸ਼ਨ ਕਾਰਡ ਕੱਟਣ ਦੇ ਫੈਸਲੇ ਦਾ ਦੂਜੇ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਵਿਰੋਧ ਜਤਾਇਆ ਗਿਆ ਹੈ। ਪੰਜਾਬ ਸਰਕਾਰ ਦੇ ਆਗੂਆਂ ਦਾ ਕਹਿਣਾ ਹੈ ਕਿ ਆਪਣੇ ਇਸ ਫੈਸਲੇ ਨੂੰ ਕੇਂਦਰ ਸਰਕਾਰ ਵਾਪਸ ਲਵੇ। ਆਪ ਨੇ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਹਰ ਗਰੀਬ ਪਰਿਵਾਰ ਤੱਕ ਰਾਸ਼ਨ ਪਹੁੰਚੇ ਤੇ ਬੀਜੇਪੀ ਨੂੰ ਗਰੀਬ ਵਿਰੋਧੀ ਪਾਰਟੀ ਦੱਸਿਆ ਏ। ਬੀਜੇਪੀ ਪੰਜਾਬ ਦੇ ਗਰੀਬਾਂ ਦਾ ਹੱਕ ਖੋਹਣਾ ਚਾਹੁੰਦੀ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਇਹ ਪਲਟਵਾਰ ਕੀਤਾ ਗਿਆ। ਦੂਜੇ ਪਾਸੇ ਕੇਂਦਰ ਦੀ ਪੜਤਾਲ ਮੁਤਾਬਕ ਸ਼ੱਕੀ ਲਾਭਪਾਤਰੀ ਆਮਦਨ ਕਰ ਭਰ ਰਹੇ ਨੇ, ਇਨਕਮ ਟੈਕਸ ਰਿਟਰਨ ਭਰ ਰਹੇ ਨੇ ਤੇ 5 ਏਕੜ ਤੋਂ ਵੱਧ ਜ਼ਮੀਨ ਦੇ ਮਾਲਕ ਨੇ ਜਾਂ 4 ਪਹੀਆ ਵਾਹਨ ਦੇ ਮਾਲਕ ਨੇ। ਇਸ ਦੇ ਨਾਲ ਵੀ ਕਈ ਕੰਪਨੀਆਂ ਦੇ ਵਿੱਚ ਡਾਇਰੈਕਟਰ ਨੇ। ਕੇਂਦਰੀ ਖੁਰਾਕ ਮੰਤਰਾਲੇ ਨੇ ਹਾਲ ਹੀ 'ਚ ਪੂਰੇ ਦੇਸ਼ 'ਚ ਰਾਸ਼ਨ ਕਾਰਡ ਹੋਲਡਰਾਂ ਦੇ ਰਿਕਾਰਡ ਦਾ 5 ਵੱਖ-ਵੱਖ ਵਿਭਾਗਾਂ ਨਾਲ ਮਿਲਾਨ ਕੀਤਾ ਹੈ। ਇਹਨਾਂ ਵਿਭਾਗਾਂ 'ਚ ਕੇਂਦਰੀ ਅਸਿੱਧੇ ਟੈਕਸ ਅਤੇ ਕਸਟਮ ਬੋਰਡ, ਕੇਂਦਰੀ ਡਾਇਰੈਕਟ ਟੈਕਸ ਬੋਰਡ, ਕਾਰਪੋਰੇਟ ਮਾਮਲੇ ਵਿਭਾਗ, ਟਰਾਂਸਪੋਰਟ ਵਿਭਾਗ ਅਤੇ ਖੇਤੀ ਵਿਭਾਗ ਸ਼ਾਮਲ ਨੇ। ਜਦੋਂ ਇਹਨਾਂ ਵਿਭਾਗਾਂ ਤੋਂ ਲਾਭਪਾਤਰੀ ਨੂੰ ਕ੍ਰਾਸ ਚੈੱਕ ਕੀਤਾ ਗਿਆ ਤਾਂ ਦੇਸ਼ ਭਰ ਦੇ ਵਿੱਚ 8 ਕਰੋੜ ਸ਼ੱਕੀ ਲਾਭਪਾਤਰੀ ਸ਼ਨਾਖਤ ਹੋਏ ਨੇ, ਜੋ ਨਿਰਧਾਰਤ ਸ਼ਰਤਾਂ ਨੂੰ ਪੂਰੀਆਂ ਨਹੀਂ ਕਰਦੇ। ਕੇਂਦਰ ਸਰਕਾਰ ਦੇ ਵੱਲੋਂ ਰਾਸ਼ਨ ਕਾਰਡ 'ਚ ਦਰਜ ਹਰ ਮੈਂਬਰ ਨੂੰ 5 ਕਿਲੋ ਕਣਕ ਹਰ ਮਹੀਨੇ ਦਿੱਤੀ ਜਾ ਰਹੀ ਹੈ ਤੇ ਪੰਜਾਬ ਦੇ ਵਿੱਚ ਅਜਿਹੇ ਕਰੀਬ 11 ਲੱਖ ਸ਼ੱਕੀ ਲਾਭਪਾਤਰੀ ਨੇ, ਜਿਨ੍ਹਾਂ ਲਈ ਕਿਹਾ ਗਿਆ ਹੈ ਕਿ ਹੁਣ ਇਹਨਾਂ ਦੇ ਨਾਂ ਸ਼ਨਾਖਤ ਕਰਨ ਤੋਂ ਬਾਅਦ ਕੱਟ ਦਿੱਤੇ ਜਾਣ, ਸਤੰਬਰ ਤੱਕ ਇਹ ਕੰਮ ਪੂਰਾ ਕੀਤਾ ਜਾਵੇ।
ਪੰਜਾਬ ਦੇ ਵਿੱਚ ਗਰੀਬ ਲੋਕਾਂ ਦੇ ਰਾਸ਼ਨ ਕਾਰਡ ਕੱਟਣੇ, ਜਿਨ੍ਹਾਂ ਨੂੰ ਫ੍ਰੀ ਰਾਸ਼ਨ ਮਿਲਦਾ ਸੀਗਾ, ਔਰ ਇਹ ਬਹਾਨਾ ਕੀ ਬਣਾਇਆ ਜਾ ਰਿਹਾ ਕਿ ਉਹ ਉਹਨਾਂ ਕੋਲ ਛੋਟੀ ਗੱਡੀ ਹੈ ਜੀ, ਉਹਨਾਂ ਦੀਆਂ ਟੈਕਸ ਰਿਟਰਨਾਂ ਦੇਖੀਆਂ ਜੀ, ਉਹਨਾਂ ਕੋਲ ਕੋਈ ਖੇਤ ਹੈ ਜੀ, ਇਸ ਕਰਕੇ ਉਹ ਮਤਲਬ ਜਿਹੜਾ ਇਹਦਾ ਹੱਕ ਨਹੀਂ ਉਹਨਾਂ ਦਾ ਬਣਦਾ। ਸੋ ਇਸ ਵੇਲੇ, ਇਸ ਸਮੇਂ ਤੇ ਤੁਸੀਂ ਗਰੀਬਾਂ ਨਾਲ ਬੀਜੇਪੀ ਇਦਾਂ ਦੀ ਮਾਰ ਕਰ ਰਹੀ ਹੈ, ਇਦਾਂ ਦਾ ਧੱਕਾ ਕਰ ਰਹੀ ਹੈ, ਇਹ ਬਹੁਤ ਹੀ ਜਿਹੜਾ ਨਿੰਦਨਯੋਗ ਹੈ। ਸਾਡੀ ਪਾਰਟੀ ਆਮ ਆਦਮੀ ਪਾਰਟੀ ਜਿਹੜੀ ਹੈ, ਉਹ ਅਸੀਂ ਇਸ ਚੀਜ਼ ਦੀ ਨਿੰਦਾ ਕਰਦੇ ਹਾਂ। ਔਰ ਇਹ ਜਿਹੜਾ 10 ਲੱਖ ਗਰੀਬ ਲੋਕਾਂ ਦੇ ਜਿਹੜੇ ਕਾਰਡ ਕੱਟੇ ਜਾ ਰਹੇ ਹੈ, ਇਹ ਸਾਰਾ ਬਹਾਨਾ। ਇਸ ਬਹਾਨੇ ਦੇ ਰਾਹੀਂ ਉਹ ਪੰਜਾਬ ਸਰਕਾਰ ਨੂੰ ਜਿਹੜਾ ਕਮਜ਼ੋਰ ਕਰਨਾ ਚਾਹੁੰਦੇ ਆ, ਪੰਜਾਬ ਸਰਕਾਰ ਦੇ ਅਗੇਂਸਟ ਲੋਕਾਂ ਦੀ ਰਾਏ ਬਣੇ ਉਹ ਚਾਹੁੰਦੇ ਆ। ਇਸ ਕਰਕੇ ਅਸੀਂ ਇਸ ਫੈਸਲੇ ਦੀ ਜਿਹੜੀ ਹੈ ਉਹ ਨਿੰਦਾ ਕਰਦੇ ਹਾਂ। ਅਸੀਂ ਇਹ ਮੰਗ ਕਰਦੇ ਹਾਂ ਕਿ ਜਿਹੜੇ ਇਹ ਕਾਰਡ ਕੱਟਣ ਵਾਲਾ ਉਹਨਾਂ ਨੇ ਫੈਸਲਾ ਅੱਜ ਭੇਜਿਆ, ਇਹਨੂੰ ਵਾਪਸ ਲੈਣਾ ਚਾਹੀਦਾ।
ਅੱਗੇ ਵਧਦੇ ਹਾਂ। ਆਨਲਾਈਨ ਗੇਮਿੰਗ ਬਿੱਲ ਰਾਜ ਸਭਾ 'ਚ ਵੀ ਪਾਸ ਹੋ ਗਿਆ ਹੈ। ਵਿਰੋਧੀ ਧਿਰ ਦੇ ਹੰਗਾਮੇ ਦੇ ਵਿਚਾਲੇ ਇਸ ਬਿੱਲ ਨੂੰ ਰਾਜ ਸਭਾ ਦੇ ਵਿੱਚ ਵੀ ਪਾਸ ਕਰ ਦਿੱਤਾ ਹੈ। ਆਨਲਾਈਨ ਗੇਮਿੰਗ ਪ੍ਰਮੋਸ਼ਨ ਤੇ ਰੈਗੂਲੇਟਰੀ ਬਿੱਲ ਹੁਣ ਪਾਸ ਹੋ ਗਿਆ ਹੈ। ਬਿੱਲ ਦੇ ਵਿੱਚ ਆਨਲਾਈਨ ਗੇਮਿੰਗ ਐਪਸ ਖਿਲਾਫ ਸਖਤ ਕਾਨੂੰਨ ਦੀ ਪ੍ਰੋਵੀਜ਼ਨ ਹੈ। ਐਪਸ ਚਲਾਉਣ ਤੇ 7 ਸਾਲ ਦੀ ਕੈਦ ਅਤੇ ਜੁਰਮਾਨੇ ਦੀ ਵੀ ਤਜਵੀਜ਼ ਹੈ। ਇਸ ਤੋਂ ਬਿਨਾਂ ਜਿਹੜੇ ਸੈਲੀਬ੍ਰਿਟੀਜ਼ ਇਸ ਦੀ ਐਡ ਕਰਦੇ ਨੇ, ਉਹ ਵੀ ਹੁਣ ਸੈਲੀਬ੍ਰਿਟੀਜ਼ ਇਸ ਦੀ ਆਨਲਾਈਨ ਸੱਟੇਬਾਜ਼ੀ ਐਪਸ ਦਾ ਪ੍ਰਚਾਰ ਨਹੀਂ ਕਰ ਸਕਣਗੇ, ਕੋਈ ਐਡ ਨਹੀਂ ਕਰ ਸਕਣਗੇ ਤੇ ਜੇ ਉਹਨਾਂ ਦੇ ਵੱਲੋਂ ਅਜਿਹਾ ਪ੍ਰਚਾਰ ਕੀਤਾ ਗਿਆ ਤਾਂ ਉਹਨਾਂ ਤੇ ਵੀ ਕਾਰਵਾਈ ਹੋਵੇਗੀ, ਕਾਨੂੰਨੀ ਕਾਰਵਾਈ ਹੋਏਗੀ ਉਹਨਾਂ ਤੇ। ਤੇ ਕਾਨੂੰਨ ਬਣਨ ਤੇ ਟੈਕਸ ਦੇ ਦਾਇਰੇ 'ਚ ਇਹ ਵਿਦੇਸ਼ੀ ਐਪਸ ਆਉਣਗੀਆਂ। ਬਿਨਾਂ ਰਜਿਸਟ੍ਰੇਸ਼ਨ ਚੱਲ ਰਹੇ ਪਲੇਟਫਾਰਮ ਵੀ ਬਲੌਕ ਹੋਣਗੇ।
ਕੱਲ ਲੋਕ ਸਭਾ ਦੇ ਵਿੱਚ ਇਸ ਬਿੱਲ ਨੂੰ ਪ੍ਰਵਾਨਗੀ ਦਿੱਤੀ ਗਈ ਸੀ ਤੇ ਅੱਜ ਵਿਰੋਧੀ ਧਿਰ ਦੇ ਹੰਗਾਮੇ ਵਿਚਾਲੇ ਰਾਜ ਸਭਾ ਦੇ ਵਿੱਚ ਵੀ ਇਹ ਬਿੱਲ ਪਾਸ ਹੋ ਗਿਆ ਹੈ। ਆਨਲਾਈਨ ਗੇਮਿੰਗ ਬਿੱਲ ਇਸ ਦਾ ਨਾਮ ਹੈ। ਇਸ ਦੇ ਨਾਲ ਹੀ ਬਹੁਤ ਸਾਰੇ ਸੈਲੀਬ੍ਰਿਟੀ ਵੀ ਅਜਿਹੀਆਂ ਐਪਸ ਦੀ ਐਡ ਕਰਦੇ ਸੀ, ਹੁਣ ਕਾਨੂੰਨੀ ਦਾਇਰੇ ਦੇ ਵਿੱਚ ਆ ਗਏ ਨੇ। ਜੇ ਕੋਈ ਅਜਿਹੀਆਂ ਐਪਸ ਦਾ ਪ੍ਰਚਾਰ ਕਰੇਗਾ ਤਾਂ ਉਹਨਾਂ ਖਿਲਾਫ ਕਾਰਵਾਈ ਹੋਵੇਗੀ। ਜੁਰਮਾਨੇ ਦੀ ਵੀ ਪ੍ਰੋਵੀਜ਼ਨ ਇਸ ਦੇ ਵਿੱਚ ਰੱਖੀ ਗਈ ਹੈ ਤੇ 7 ਸਾਲ ਦੀ ਕੈਦ ਵੀ ਹੋ ਸਕਦੀ ਹੈ ਜੇ ਕੋਈ ਅਜਿਹੀ ਐਪ ਚਲਾਉਂਦਾ ਹੈ। ਤੇ ਉਧਰ ਫਿਰੋਜ਼ਪੁਰ ਦੇ ਪਿੰਡ ਟੇਂਡੀਵਾਲਾ ਦੇ ਦੌਰੇ ਤੇ ਪਹੁੰਚੇ ਨੇ ਕੈਬਨਿਟ ਮੰਤਰੀ ਬਰਿੰਦਰ ਗੋਇਲ। ਹੜ੍ਹ ਪ੍ਰਭਾਵਿਤ ਖੇਤਰਾਂ ਦਾ ਅੱਜ ਜਾਇਜ਼ਾ ਲੈ ਰਹੇ ਨੇ ਆਮ ਆਦਮੀ ਪਾਰਟੀ ਦੇ ਕਈ ਆਗੂ ਤੇ ਮੰਤਰੀ, ਤੇ ਇਸੇ ਦੇ ਤਹਿਤ ਬਰਿੰਦਰ ਗੋਇਲ ਪਹੁੰਚੇ ਨੇ ਫਿਰੋਜ਼ਪੁਰ ਦੇ ਇਲਾਕੇ ਦੇ ਵਿੱਚ। ਹੜ੍ਹ ਪ੍ਰਭਾਵਿਤ ਇਲਾਕੇ ਦਾ ਦੌਰਾ ਕੀਤਾ ਗਿਆ। ਹੁਸੈਨੀਵਾਲਾ ਹੈੱਡ ਤੋਂ ਆ ਰਹੇ ਪਾਣੀ ਦਾ ਵੀ ਜਾਇਜ਼ਾ ਲਿਆ ਗਿਆ। ਇਸ ਦੇ ਬਿਨਾਂ ਪੀੜਤ ਲੋਕਾਂ ਨਾਲ ਵੀ ਉਹਨਾਂ ਦੇ ਵੱਲੋਂ ਮੁਲਾਕਾਤ ਕੀਤੀ ਗਈ। ਬਰਿੰਦਰ ਗੋਇਲ ਨੇ ਦਾਅਵਾ ਕੀਤਾ ਕਿ ਕਿਸਾਨਾਂ ਨੂੰ ਪੂਰਾ ਮੁਆਵਜ਼ਾ ਦਿੱਤਾ ਜਾਵੇਗਾ। ਜਲਦ ਹੀ ਹੈਲਪਲਾਈਨ ਨੰਬਰ ਸਰਕਾਰ ਜਾਰੀ ਕਰੇਗੀ। ਬਰਿੰਦਰ ਗੋਇਲ ਨੇ ਹਰ ਸੰਭਵ ਮਦਦ ਦੇਣ ਦਾ ਵੀ ਭਰੋਸਾ ਦਿੱਤਾ ਹੈ।
ਪੰਜਾਬ ਦੇ ਵਿੱਚ ਹਾਲਾਤ ਨੇ ਜਿਹੜੇ, ਕਿਉਂਕਿ ਬਰਸਾਤਾਂ ਉੱਪਰ ਹੋਈਆਂ ਨੇ ਤੇ ਪਾਣੀ ਆਇਆ ਤੇ ਪਾਣੀ ਡੈਮਾਂ ਦੇ ਵਿੱਚ ਵਧਿਆ ਵੀ ਆ, ਤੇ ਜਿਸ ਤਰੀਕੇ ਨਾਲ ਡੈਮ ਦੇ ਵਿੱਚ ਪਾਣੀ ਵਧਿਆ ਛੱਡਿਆ ਵੀ ਗਿਆ, ਤੇ ਜਿਹੜੇ ਦਰਿਆ ਨੇ ਉਹ ਸਾਰਿਆਂ ਦੇ ਵਿੱਚ ਪਾਣੀ ਵਾਧੂ ਹੋ ਰਿਹਾ। ਸੋ ਇਸ ਕਰਕੇ ਕਈ ਜਗ੍ਹਾ ਦਿੱਕਤਾਂ ਆਈਆਂ ਨੇ। ਕਪੂਰਥਲਾ ਜ਼ਿਲ੍ਹਾ ਹੈ, ਫਿਰੋਜ਼ਪੁਰ ਹੈ, ਫਾਜ਼ਿਲਕਾ ਹੈ, ਤਰਨਤਾਰਨ ਹੈ। ਸੋ ਇਹ 4-5 ਜ਼ਿਲ੍ਹਿਆਂ ਦੇ ਵਿੱਚ ਇਹ ਦਿੱਕਤ ਆਈ ਹੈ ਤੇ ਅਸੀਂ ਇਹਨਾਂ ਦੇ ਪ੍ਰਬੰਧਾਂ ਨੂੰ ਦੇਖਣ ਦੇ ਲਈ ਤੇ ਲੋਕਾਂ ਨੂੰ ਕੀ ਤਕਲੀਫ ਹੈ ਦੇਖਣ ਦੇ ਲਈ ਅਸੀਂ ਸਾਰੇ ਇੱਥੇ, ਜਿਹੜੇ ਕਨੈਕਟੀਵਿਟੀ ਖਤਮ ਹੋ ਗਈ ਤੇ ਲੋਕਾਂ ਨਾਲ ਟੁੱਟ ਗਏ, ਉਹਨਾਂ ਲਈ ਅਸੀਂ ਇਵੈਕੂਏਸ਼ਨ ਸੈਂਟਰ ਬਣਾਏ ਹੋਏ ਆ। ਉੱਥੇ ਹਰ ਚੀਜ਼ ਦਾ ਪ੍ਰਬੰਧ ਕੀਤਾ ਹੈ, ਨਾਲ ਰਸੋਈ ਬਣਾਈ ਹੈ, ਖਾਣ ਦਾ, ਪੀਣ ਦਾ, ਡਾਕਟਰੀ ਸਹਾਇਤਾ ਦਾ, ਉਹ ਸਾਰੇ ਪ੍ਰਬੰਧ ਹੈਗੇ ਨੇ। ਤੇ ਜਿਹੜੇ ਲੋਕ ਉੱਥੇ ਅੰਦਰ ਬੈਠੇ ਆ, ਬਾਹਰ ਨਹੀਂ ਆਉਣਾ ਚਾਹੁੰਦੇ ਘਰਾਂ ਨੂੰ ਛੱਡ ਕੇ, ਉੱਥੇ ਬਕਾਇਦਾ ਕਿਸ਼ਤੀਆਂ ਦੇ ਰਾਹੀਂ ਸਾਰਾ ਸਮਾਨ ਉੱਥੇ ਪਹੁੰਚਾਇਆ ਜਾ ਰਿਹਾ ਹੈ।
ਕੈਬਨਿਟ ਮੰਤਰੀ ਬਰਿੰਦਰ ਗੋਇਲ ਜਿੱਥੇ ਫਿਰੋਜ਼ਪੁਰ ਪਹੁੰਚੇ, ਉੱਥੇ ਹੀ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਕਪੂਰਥਲਾ ਦਾ ਦੌਰਾ ਕੀਤਾ। 16 ਹੜ੍ਹ ਪ੍ਰਭਾਵਿਤ ਪਿੰਡਾਂ ਦਾ ਹਰਦੀਪ ਸਿੰਘ ਮੁੰਡੀਆਂ ਦੇ ਵੱਲੋਂ ਦੌਰਾ ਕੀਤਾ ਗਿਆ ਹੈ। ਕਿਸਾਨਾਂ ਦੇ ਹੋਏ ਨੁਕਸਾਨ ਦਾ ਉਹਨਾਂ ਦੇ ਵੱਲੋਂ ਜਾਇਜ਼ਾ ਲਿਆ ਗਿਆ। ਫਸਲਾਂ ਦੇ ਨੁਕਸਾਨ ਲਈ ਵਿਸ਼ੇਸ਼ ਗਿਰਦਾਵਰੀ ਕਰਵਾਉਣ ਦੇ ਵੀ ਆਦੇਸ਼ ਦੇ ਦਿੱਤੇ ਗਏ ਨੇ। ਮੁੰਡੀਆਂ ਨੇ ਕਿਹਾ ਕਿ ਲੋਕਾਂ ਨੂੰ ਹਰ ਸੰਭਵ ਮਦਦ ਦਿੱਤੀ ਜਾਵੇਗੀ, ਜ਼ਰੂਰਤ ਦਾ ਹਰ ਸਮਾਨ ਮੁਹੱਈਆ ਕਰਵਾਇਆ ਜਾਵੇਗਾ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਪੀੜਤ ਲੋਕਾਂ ਦੇ ਪੂਰੀ ਤਰ੍ਹਾਂ ਨਾਲ ਖੜੀ ਹੈ। ਦੱਸ ਦਈਏ ਕਿ ਇਸ ਦੌਰਾਨ ਕਪੂਰਥਲਾ ਤੋਂ ਐਮਐਲਏ ਰਾਣਾ ਗੁਰਜੀਤ ਸਿੰਘ ਵੀ ਉਹਨਾਂ ਦੇ ਨਾਲ ਮੌਜੂਦ ਰਹੇ। ਹਾਲਾਂਕਿ ਭਾਵੇਂ ਵਿਰੋਧੀ ਧਿਰ ਦੇ ਵਿੱਚੋਂ ਆਉਂਦੇ ਨੇ ਰਾਣਾ ਗੁਰਜੀਤ, ਪਰ ਕਿਉਂਕਿ ਸਮੱਸਿਆ ਕਪੂਰਥਲਾ ਦੇ ਨਾਲ ਸੰਬੰਧਿਤ ਹੈ, ਜਿੱਥੇ ਕੈਬਨਿਟ ਮੰਤਰੀ ਦੇ ਵੱਲੋਂ ਦੌਰਾ ਕੀਤਾ ਗਿਆ, ਉੱਥੇ ਕਾਂਗਰਸ ਦੇ ਵਿਧਾਇਕ ਰਾਣਾ ਗੁਰਜੀਤ ਵੀ ਇਸ ਦੌਰਾਨ ਮੌਜੂਦ ਰਹੇ।
ਪਹਿਲਾਂ ਤਾਂ ਆਪ ਸਭ ਦਾ ਧੰਨਵਾਦ, ਔਰ ਮੈਂ ਰਾਣਾ ਗੁਰਜੀਤ ਜੀ, ਸਾਡੇ ਐਮਐਲਏ ਸਾਹਿਬਾਨ ਵੀ ਨੇ, ਇਹਨਾਂ ਦਾ ਵੀ ਧੰਨਵਾਦ ਹੈ। ਪੁਰਾਣੇ ਲੀਡਰ ਨੇ, ਸੋ ਸ਼ੁਰੂ ਤੋਂ ਹੀ ਹਲਕੇ ਦੇ ਵਿੱਚ ਗੁਜ਼ਰਦੇ ਆ ਰਹੇ ਨੇ, ਲੋਕਾਂ ਦੀ ਸੇਵਾ ਕਰਦੇ ਆ ਰਹੇ ਨੇ। ਸੋ ਮੈਂ ਵੀ ਅੱਜ ਇੱਥੇ ਪਹੁੰਚ ਕੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਆਦੇਸ਼ਾਂ ਅਨੁਸਾਰ ਸਾਰੇ ਮੰਤਰੀ ਸਾਹਿਬਾਨ ਅਲੱਗ-ਅਲੱਗ ਜਗ੍ਹਾ ਤੇ ਜਿੱਥੇ ਜਿੱਥੇ ਵੀ ਪਾਣੀ ਆਇਆ ਉੱਥੇ ਲਗਾਏ ਨੇ। ਕੱਲ੍ਹ ਵਰਿੰਦਰ ਗੋਇਲ ਜੀ ਜੋ ਮਿਨਿਸਟਰ ਨੇ, ਉਹ ਵੀ ਹੋ ਕੇ ਗਏ। ਸੋ ਅੱਜ ਮੈਂ ਵੀ ਕਾਫੀ ਘਰਾਂ ਦੇ ਵਿੱਚ ਜਾ ਕੇ ਆਇਆ, ਸਰਪੰਚ ਸਾਹਿਬ ਨੂੰ ਖੁਦ ਮਿਲ ਕੇ ਆਇਆ। ਉਹਨਾਂ ਨੇ ਦੱਸਿਆ ਕਿ ਬਹੁਤ ਸਾਰੀਆਂ ਪ੍ਰੋਬਲਮਾਂ ਜਿਹੜੀਆਂ ਸਾਨੂੰ ਆਈਆਂ, ਸਭ ਤੋਂ ਪਹਿਲਾਂ ਸਾਡੀ ਗਿਰਦਾਵਰੀ ਕਰਾਈ ਜਾਵੇ। ਉਹਦੇ ਲਈ ਸਪੈਸ਼ਲ ਗਿਰਦਾਵਰੀ ਜਿਹੜੀ ਆ ਮੇਰੇ ਕੋਲ ਰੈਵਨਿਊ ਡਿਪਾਰਟਮੈਂਟ ਆ, ਉਹਦੇ ਲਈ ਅਸੀਂ ਪਹਿਲਾਂ ਹੀ ਡੀਸੀ ਸਾਹਿਬ ਨੂੰ ਹੁਕਮ ਦੇ ਦਿੱਤੇ ਕਿ ਇਹਨਾਂ ਦੀ ਸਪੈਸ਼ਲ ਗਿਰਦਾਵਰੀ ਕਰਕੇ ਜਿੰਨਾ ਵੀ ਬਣਦਾ ਮੁਆਵਜ਼ਾ ਸਾਰਿਆਂ ਨੂੰ ਦਿੱਤਾ ਜਾਵੇ।
ਤੇ ਉਧਰ ਤਰਨਤਾਰਨ ਦੇ ਹਰੀਕੇ ਬੈਰਾਜ 'ਚ ਵੀ ਇਸ ਵੇਲੇ ਬਿਆਸ ਤੇ ਸਤਲੁਜ ਦਰਿਆਵਾਂ 'ਚ ਪਾਣੀ ਦੀ ਕੁੱਲ ਆਮਦ 1,16,948 ਕਿਊਸਿਕ ਦਰਜ ਕੀਤੀ ਗਈ ਹੈ। ਇਸ ਵਿੱਚੋਂ 94,929 ਕਿਊਸਿਕ ਪਾਣੀ ਦਰਿਆ 'ਚ ਹੇਠਲੇ ਹਿੱਸੇ ਵੱਲ ਛੱਡਿਆ ਜਾ ਰਿਹਾ ਹੈ। ਇਸ ਦੇ ਨਾਲ ਹੀ ਫਿਰੋਜ਼ਪੁਰ ਫੀਡਰ ਨਹਿਰ 'ਚ 8037 ਕਿਊਸਿਕ ਤੇ ਰਾਜਸਥਾਨ ਫੀਡਰ 'ਚ 13,795 ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ, ਜਦਕਿ ਇੱਕ ਹੋਰ ਛੋਟੀ ਨਹਿਰ 'ਚ 187 ਕਿਊਸਿਕ ਪਾਣੀ ਭੇਜਿਆ ਗਿਆ। ਤਸਵੀਰਾਂ ਤਰਨਤਾਰਨ ਦੀਆਂ ਨੇ, ਜਿੱਥੇ ਬਿਆਸ ਅਤੇ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਏ। ਲਗਾਤਾਰ ਪਾਣੀ ਦੀ ਆਮਦ ਹੋ ਰਹੀ ਹੈ, ਜਿਸ ਕਾਰਨ ਛੋਟੀਆਂ ਨਹਿਰਾਂ ਦੇ ਵਿੱਚ ਹੁਣ ਪਾਣੀ ਛੱਡਿਆ ਜਾ ਰਿਹਾ ਹੈ।
ਇਸ ਵਕਤ ਮੌਜੂਦ ਹਾਂ ਹਰੀਕੇ ਦਰਿਆ ਦੇ ਉੱਪਰ, ਜਿੱਥੇ ਦੱਸ ਦਈਏ ਕਿ ਬਿਆਸ ਅਤੇ ਸਤਲੁਜ ਦਰਿਆ ਦਾ ਸੰਗਮ ਹੁੰਦਾ ਹੈ। ਲਗਾਤਾਰ ਉੱਥੇ ਪਾਣੀ ਦੀ ਆਮਦ ਜਿਹੜੀ ਹੈ ਵੱਧਦੀ ਹੋਈ ਦਿਖਾਈ ਦੇ ਰਹੀ ਹੈ। ਤੁਸੀਂ ਤਸਵੀਰ ਦੇਖੋ ਕਿ ਕੱਲ ਨਾਲੋਂ ਅੱਜ ਪਾਣੀ ਜਿਹੜਾ ਜ਼ਰੂਰ ਇੱਥੇ ਵੱਧ ਨਜ਼ਰ ਆ ਰਿਹਾ ਹੈ। ਔਰ ਜੇ ਗੱਲ ਕੀਤੀ ਜਾਵੇ ਤਾਂ ਪਾਣੀ ਦੀ ਆਮਦ ਜਿਹੜੀ ਹੈ 20,000 ਕਿਊਸਿਕ ਦੇ ਕਰੀਬ ਪਾਣੀ ਇੱਥੇ ਦਰਿਆ ਦੇ ਵਿੱਚ ਵੱਧ ਹੋਇਆ ਹੈ। ਕੱਲ ਜਿਹੜਾ ਸੀ 4000 ਕਿਊਸਿਕ ਪਾਣੀ ਵੱਧ ਸੀ ਔਰ ਅੱਜ 20,000 ਹੋਇਆ ਹੈ। ਡਾਊਨਸਟ੍ਰੀਮ ਦੇ ਵਿੱਚ ਇਸ ਵਕਤ 95,000 ਕਿਊਸਿਕ ਦੇ ਕਰੀਬ ਪਾਣੀ ਛੱਡਿਆ ਜਾ ਰਿਹਾ ਹੈ। ਔਰ ਦੱਸ ਦਈਏ ਕਿ ਪੂਰੇ ਦਰਿਆ ਦੇ ਵਿੱਚ ਅੱਜ ਪਾਣੀ ਦੀ ਆਮਦ ਜਿਹੜੀ ਹੈ 1,17,000 ਕਿਊਸਿਕ ਦੇ ਕਰੀਬ ਪਾਣੀ ਦੀ ਆਮਦ ਹੋਈ ਹੈ ਤੇ ਡਾਊਨਸਟ੍ਰੀਮ ਨੂੰ ਲਗਾਤਾਰ ਪਾਣੀ ਜਿਹੜਾ ਹੈ ਜ਼ਿਆਦਾ ਛੱਡਿਆ ਜਾ ਰਿਹਾ। ਔਰ ਇਸੇ ਤਰੀਕੇ ਨਾਲ 20,000 ਕਿਊਸਿਕ ਕਰੀਬ ਪਾਣੀ ਜਿਹੜਾ ਹੈ ਅੱਜ ਵਧਿਆ। ਜਿਹੜੀਆਂ ਦੋਵੇਂ ਨਹਿਰਾਂ ਨੇ, ਰਾਜਸਥਾਨ ਅਤੇ ਫਿਰੋਜ਼ਪੁਰ ਫੀਡਰ, ਉਸ ਵੱਲ ਵੀ ਜਿਹੜਾ ਹੈ ਅੱਜ ਵੱਧ ਪਾਣੀ ਜਿਹੜਾ ਛੱਡਿਆ ਗਿਆ। ਔਰ ਜਿਸ ਉਹਨਾਂ ਦਾ ਅਧਿਕਾਰੀਆਂ ਨਾਲ ਗੱਲ ਹੋਈ, ਉਹਨਾਂ ਦਾ ਕਹਿਣਾ ਕਿ ਜਿੰਨਾ ਪਾਣੀ ਪਿੱਛੋਂ ਆ ਰਿਹਾ ਉਸੇ ਤਰੀਕੇ ਨਾਲ ਅੱਗੇ ਨੂੰ ਪਾਣੀ ਜਿਹੜਾ ਛੱਡਿਆ ਜਾ ਰਿਹਾ। ਔਰ ਜੇ ਗੱਲ ਕੀਤੀ ਜਾਵੇ ਤਾਂ ਲਗਾਤਾਰ ਪ੍ਰਸ਼ਾਸਨਿਕ ਅਮਲਾ ਵੀ ਜਿਹੜਾ ਇੱਥੇ ਪਹੁੰਚਿਆ ਹੋਇਆ ਹੈ ਔਰ ਕਿਸਾਨਾਂ ਨਾਲ ਰਾਬਤਾ ਜਿਹੜਾ ਹੈ ਕਾਇਮ ਕਰ ਰਿਹਾ।
ਤੇ ਉਧਰ ਫਾਜ਼ਿਲਕਾ ਦੇ ਵਿੱਚ ਵੀ ਸਤਲੁਜ ਦੇ ਵਿੱਚ ਪਾਣੀ ਦਾ ਪੱਧਰ ਵੱਧ ਗਿਆ ਹੈ। ਹਰੀਕੇ ਹੈੱਡ ਤੋਂ ਛੱਡਿਆ ਗਿਆ 72,000 ਕਿਊਸਿਕ ਪਾਣੀ, ਜਿਸ ਕਰਕੇ ਪਾਣੀ ਦਾ ਲੈਵਲ ਸਤਲੁਜ ਦੇ ਵਿੱਚ ਵਧਿਆ ਹੈ। ਫਾਜ਼ਿਲਕਾ ਦੇ ਵਿੱਚ ਸਤਲੁਜ ਦਰਿਆ ਨਿਕਲਦਾ ਏ, ਇਸ ਥਾਂ ਤੇ 72,000 ਕਿਊਸਿਕ ਪਾਣੀ ਛੱਡਣ ਤੋਂ ਬਾਅਦ ਪਾਣੀ ਦਾ ਪੱਧਰ ਵੱਧ ਗਿਆ ਹੈ। ਫਾਜ਼ਿਲਕਾ ਦੇ ਸਰਹੱਦੀ ਪਿੰਡਾਂ 'ਚ ਹਾਲੇ ਵੀ ਹੜ੍ਹਾਂ ਦੀ ਮਾਰ ਹੈ ਤੇ ਹਾਲਾਤਾਂ ਨੂੰ ਦੇਖਦਿਆਂ ਹੋਇਆਂ ਪ੍ਰਸ਼ਾਸਨ ਅਲਰਟ ਤੇ ਹੈ।
ਪਹਾੜੀ ਇਲਾਕਿਆਂ ਦੇ ਅੰਦਰ ਹੋ ਰਹੀ ਬਾਰਿਸ਼ ਅਤੇ ਡੈਮਾਂ ਤੋਂ ਛੱਡੇ ਜਾ ਰਹੇ ਪਾਣੀ ਦੇ ਕਾਰਨ ਫਾਜ਼ਿਲਕਾ ਦੇ ਸਰਹੱਦੀ ਇਲਾਕੇ ਦੇ ਅੰਦਰ ਸਤਲੁਜ ਦਰਿਆ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਕਈ ਢਾਣੀਆਂ ਤੇ ਕਈ ਜਿਹੜੀਆਂ ਨੇ ਖੇਤ ਨੇ ਉਹ ਪਾਣੀ 'ਚ ਡੁੱਬੇ ਹੋਏ ਨੇ। ਢਾਣੀ ਸੱਦਾ ਸਿੰਘ ਦੇ ਅੰਦਰ ਖੜੋਤੇ ਆ, ਤੁਸੀਂ ਤਸਵੀਰਾਂ ਦੇ ਅੰਦਰ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ। ਫਸਲਾਂ ਜਿਹੜੀਆਂ ਨੇ ਪਾਣੀ 'ਚ ਡੁੱਬ ਚੁੱਕੀਆਂ ਨੇ, ਢਾਣੀਆਂ ਪਾਣੀ ਦੇ ਘੇਰੇ ਵਿੱਚ ਆ ਚੁੱਕੀਆਂ ਨੇ ਤੇ ਕਈ ਪਰਿਵਾਰ ਜਿਹੜੇ ਇਸ ਢਾਣੀਆਂ ਦੇ ਅੰਦਰ ਮੌਜੂਦ ਨੇ। ਦੱਸਿਆ ਜਾ ਰਿਹਾ ਕਿ ਬੀਤੇ ਦਿਨੀ ਜਿਹੜਾ ਹੈ ਪਾਣੀ ਜਿਹੜਾ ਘੱਟ ਹੋਇਆ ਸੀਗਾ, ਪਰ ਅੱਜ ਮੁੜ ਤੋਂ ਜਿਹੜਾ ਇਸ ਇਲਾਕੇ ਦੇ ਅੰਦਰ ਪਾਣੀ ਦੀ ਮਾਤਰਾ ਜਿਹੜੀ ਵਧੀ ਹੈ। ਪਰ ਦੂਜੇ ਪਾਸੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਗੱਲ ਕਰੀਏ ਤਾਂ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਮੁਤਾਬਕ ਜਿਹੜਾ ਇਸ ਇਲਾਕੇ ਦੇ ਅੰਦਰ ਹਰੀਕੇ ਹੈਡ ਤੋਂ 72,000 ਕਿਊਸਿਕ ਪਾਣੀ ਜਿਹੜਾ ਛੱਡਿਆ ਜਾ ਰਿਹਾ ਹੈ। ਪਹਿਲਾਂ ਇਸ ਦੀ ਜਿਹੜੀ ਸੰਖਿਆ ਸੀਗੀ 90,000 ਕਿਊਸਿਕ ਜਿਹੜਾ ਪਾਣੀ ਸੀਗਾ, ਪਰ ਹੁਣ ਇਸ ਦਾ ਸੰਖਿਆ ਜਿਹੜੀ ਹੈ 72,000 ਜਿਹੜੀ ਕਿਊਸਿਕ ਹੀ ਕਰ ਦਿੱਤੀ ਗਈ ਹੈ। ਪਰ ਲੋਕਾਂ ਨੂੰ, ਸਰਹੱਦੀ ਇਲਾਕੇ ਦੇ ਲੋਕਾਂ ਨੂੰ ਰਾਹਤ ਮਿਲਦੀ ਦਿਖਾਈ ਨਹੀਂ ਦੇ ਰਹੀ। ਫਾਜ਼ਿਲਕਾ ਦੇ ਕਾਵਾਂ ਵਾਲੀ ਤੋਂ ਅੱਗੇ ਦੀ ਗੱਲ ਕਰ ਲਈਏ ਤਾਂ ਕਾਵਾਂ ਵਾਲੀ ਤੋਂ ਅੱਗੇ ਗੁਲਾਬਾ ਭੈਣੀ, ਰੇਤੇ ਵਾਲੀ ਭੈਣੀ, ਤੇਜਾ ਰੋਹਿਲਾ, ਚੰਗੜ ਭੈਣੀ, ਮਤਲਬ ਕਈ ਅਜਿਹੇ ਪਿੰਡ ਨੇ ਜਿਨ੍ਹਾਂ ਦੇ ਕਈ ਰਕਬਾ ਜਿਹੜਾ ਹੈ ਪਾਣੀ ਦੀ ਮਾਰ ਹੇਠ ਹੈ। ਫਿਲਹਾਲ ਲੋਕ ਕੀ ਦੇਖਦੇ ਨੇ, ਲੋਕਾਂ ਨੂੰ ਕੀ ਉਮੀਦ ਹੈ, ਲੋਕਾਂ ਦਾ ਕੀ ਕਹਿਣਾ ਹੈ? ਕੀ ਨਾਮ ਹੈ ਵੀਰ ਜੀ?
ਬਲਦੇਵ ਸਿੰਘ ਜੀ।
ਕਿਹੜੇ ਪਿੰਡ ਤੋਂ?
ਇਸ ਵੱਲੇ ਸ਼ਾਹ ਮੌਜੂਦਾ ਮੈਂ ਮੈਂਬਰ ਹਾਂ ਜੀ।
ਅੱਛਾ।
ਹਾਂਜੀ।
ਅੱਛਾ, ਕੀ ਹਾਲਾਤ ਕੀ ਨੇ ਜੀ?
ਤੁਸੀਂ ਹਾਲਾਤ ਦੇਖ ਰਹੇ ਹੋ, ਪਾਣੀ ਵੱਧ ਰਿਹਾ ਜੀ। ਸਰਕਾਰ ਕਹਿੰਦੀ ਪਾਣੀ ਘਟ ਰਿਹਾ ਹੈ, ਇੱਧਰ ਵੱਧ ਰਿਹਾ ਜੀ। ਹਾਂਜੀ।
ਇਹ ਕਾਰਨ ਕੀ ਹੈ ਇਸ ਇਲਾਕੇ ਦੇ ਅੰਦਰ ਵੱਧ ਰਿਹਾ?
ਇਹ ਹੁਣ ਕਾਰਨ ਤਾਂ ਪਤਾ ਨਹੀਂ ਜੀ, ਪਾਣੀ ਵੱਧ ਰਿਹਾ ਸਾਨੂੰ।
ਕਿਹੜੇ ਕਿਹੜੇ ਦਰਿਆ ਲੱਗਦੇ ਨੇ ਇਹਨੂੰ?
ਇਹ ਸਤਲੁਜ ਹੀ ਲੱਗਦਾ ਜੀ।
ਅੱਛਾ।
ਹਾਂਜੀ, ਪਾਕਿਸਤਾਨ ਨੂੰ ਆਉਂਦਾ ਜੀ। ਹਾਂਜੀ।
ਤੇ ਫਿਰ ਕਦੋਂ ਦੇ ਇਸ ਤਰ੍ਹਾਂ ਦੇ ਹਾਲਾਤ ਨੇ, ਕਿੰਨੇ ਕੁ ਮਦਦ ਮਿਲੀ ਹੈ?
10-12 ਦਿਨ ਹੋ ਗਏ ਜੀ, ਇਹ ਹਾਲਾਤ ਹਨ। ਮਦਦ ਐਮਐਲਏ ਸਾਹਿਬ ਆਏ ਸੀ, ਉਹ ਪੱਠੇ ਵੰਡ ਗਿਆ, ਔਰ ਮਦਦ ਆਉਣ ਦੀ ਸੰਭਾਵਨਾ ਹੈਗੀ ਹੈ ਜੀ। ਐਮਐਲਏ ਸਾਹਿਬ ਨੂੰ ਕਿਹਾ ਸੀ, ਉਹ ਕਹਿੰਦੇ ਕਰਾਂਗੇ ਜੀ।
ਨਹੀਂ, ਹੁਣ ਕਿੰਨੇ ਕੁ ਢਾਣੀਆਂ ਤੇ ਕਿੰਨਾ ਕੁ ਰਕਬਾ ਜਿਹੜਾ ਪਾਣੀ ਦੀ ਮਾਰ ਹੇਠ ਹੈ?
ਰਕਬਾ ਤਾਂ ਸਾਰਾ ਜੀ, ਕਿਸੇ ਦੇ ਕੋਈ ਦੋ ਕਨਾਲੀ ਬਚ ਵੀ ਗਈਆਂ ਤਾਂ ਉਹ ਵੀ ਮਾਰਾ ਜਾਣਾ, ਕਿਉਂਕਿ ਬਿਮਾਰੀਆਂ ਪੈ ਜਾਣੀਆਂ ਤੇ ਸੋਕੇ ਨਾਲ ਮਾਰਾ ਜਾਣਾ ਤੇ
ਤੇ ਉਧਰ ਚੰਡੀਗੜ੍ਹ ਸਾਈਬਰ ਕ੍ਰਾਈਮ ਸੈੱਲ ਦੇ ਵੱਲੋਂ ਵੱਡਾ ਐਕਸ਼ਨ ਲੈ ਲਿਆ ਗਿਆ। 77 ਲੱਖ ਦੀ ਠੱਗੀ ਦੇ ਮਾਮਲੇ ਦੇ ਵਿੱਚ ਦੋ ਮੁਲਜ਼ਮਾਂ ਨੂੰ ਕਾਬੂ ਕੀਤਾ ਗਿਆ। ਸਾਈਬਰ ਕ੍ਰਾਈਮ ਸੈੱਲ ਨੇ ਮੁੰਬਈ ਤੋਂ ਦੋਹਾਂ ਨੂੰ ਗ੍ਰਿਫਤਾਰ ਕੀਤਾ ਹੈ। ਮੁਲਜ਼ਮਾਂ ਨੇ ਇੱਕ ਬਜ਼ੁਰਗ ਮਹਿਲਾ ਨੂੰ ਡਿਜੀਟਲ ਅਰੈਸਟ ਕੀਤਾ ਸੀ। 99 ਸਾਲਾ ਬਜ਼ੁਰਗ ਮਹਿਲਾ ਤੋਂ 77 ਲੱਖ ਰੁਪਏ ਠੱਗ ਲਏ ਸਨ। ਮਨੀ ਲਾਂਡਰਿੰਗ ਕੇਸ ਦਾ ਡਰਾਵਾ ਦੇ ਕੇ ਇਸ ਬਜ਼ੁਰਗ ਔਰਤ ਨੂੰ ਠੱਗਿਆ ਗਿਆ ਸੀ, ਪਰ ਹੁਣ ਸਾਈਬਰ ਦਾ ਸ਼ਿਕਾਰ ਹੋਈ ਠੱਗੀ ਦੇ ਮਾਮਲੇ ਦੇ ਵਿੱਚ ਸਾਈਬਰ ਕ੍ਰਾਈਮ ਸੈੱਲ ਨੇ ਮੁੰਬਈ ਤੋਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ। ਦੋ ਮੁਲਜ਼ਮਾਂ ਨੂੰ ਕਾਬੂ ਕੀਤਾ। ਇਹ 77 ਲੱਖ ਦੀ ਠੱਗੀ ਕੀਤੀ ਗਈ ਸੀ 99 ਸਾਲ ਦੀ ਇੱਕ ਔਰਤ ਦੇ ਨਾਲ।
Chandigarh police की साइबर सेल को एक और बड़ी सफलता हासिल हुई है, जिसमें डिजिटल अरेस्ट मामले में दो और आरोपियों को, शातिर ठगों को महाराष्ट्र से काबू किया गया है, उनको लाया गया है। और इसमें एक अहम बात है कि जो विक्टिम है, चंडीगढ़ की एक लेडी थी जिसने शिकायत की थी, 77,42,420 रुपए की ठगी की गई थी डिजिटल अरेस्ट करके। हालांकि कई लाख रुपए इसमें फ्रीज भी किए थे जो जल्द ही उनको वापस मिलेंगे, हालांकि कोशिश की जा रही है। लेकिन इसमें बहुत जरूरी है कि सबसे पहले तो डिजिटल अरेस्ट नाम की कोई चीज नहीं होती। दूसरा, लोगों को किस तरह से अवेयर किया जाए, अगर आपके साथ डिजिटल अरेस्ट हुआ या इस तरह की कोई ठगी हुई तो साथ के साथ क्या करें कि आपकी जो कमाई का पैसा है वो बच जाए। हमारे साथ सुपरिटेंडेंट ऑफ पुलिस गीतांजलि खंडेलवाल जी हैं, उनसे बातचीत करते हैं। मैम, क्योंकि लगातार आपसे बातचीत करते हैं कि इस डिजिटल अरेस्ट हो गया या साइबर ठगी का कोई भी जो तरीके हैं उनसे किस तरह से बचा जाए। हालांकि लगातार गिरफ्तारियां हो रही हैं, लगातार खुलासे भी हो रहे हैं। इस पूरे मामले में भी जैसे आपने बताया कि दो लोगों की गिरफ्तारी हुई है, इसमें अगर सुनना चाहें तो किस तरह की कामयाबी हुई है, क्या क्या इंफॉर्मेशन में आया?
ये एक डिजिटल अरेस्ट का मामला था जिसमें एक बुजुर्ग महिला के साथ ये वारदात हुई डिजिटल अरेस्ट की और उन्होंने करीबन 77 लाख रुपए अपना इसमें गवाया। और क्योंकि उन्होंने हमें जल्दी इन्फॉर्मेशन दे दी थी तो उसके चलते कुछ उनका 21-20 लाख रुपए जो था वो हम होल्ड करा पाए इमीडिएटली। तो सबसे इंपॉर्टेंट बात ये आ जाती है कि जितना जल्दी आप इन्फॉर्मेशन देते हैं तो जो आपका अमाउंट इन ट्रांजैक्शन होता है हम उसको होल्ड करा पाते हैं। इसमें हमने दो लोगों की गिरफ्तारी करी है और ये महाराष्ट्र कोल्हापुर से हमने गिरफ्तारी करी है और इन लड़कों की एज भी ज़्यादा नहीं है, 30-35 साल की उम्र के लड़के हैं और इनके अकाउंट में बल्क अमाउंट गया था और इनके पास से हमें कई मोबाइल फोन्स, कई तरह के सिम कार्ड्स और चेकबुक्स, ATMs की बरामदगी हुई है।
मैम, क्योंकि इसमें जैसे आपने बताया कि कई लाख फ्रीज किए गए हैं, क्या ऐसा किया जाए अगर बाई चांस आपके साथ ठगी हो गई या डिजिटल अरेस्ट हो गया या फिर पैसे आपके अकाउंट से चले गए, तो इमीडिएट ऐसा क्या करना चाहिए कि कुछ आपके जो पैसे हैं वो बच जाएं?
इमीडिएटली आपको सबसे पहले 1930 जो साइबर का हेल्पलाइन नंबर है उस पर कॉल करना है। 1930 पे जब आप कॉल करेंगे तो आपसे जो 24 आवर्स एक ऑपरेटर पुलिस का स्टाफ वहां बैठा रहता है जो 24 घंटे आपकी कॉल लेने के लिए मौजूद है। आप उसको बताएं आपके साथ क्या ठगी हुई है, वो आपसे कुछ आपकी बेसिक डिटेल्स पूछेगा। अगर आपके पास ट्रांजैक्शन का कोई स्क्रीनशॉट है, कोई मैसेज है कि आपने किस अकाउंट से किस अकाउंट में डाले, या आपके पास कोई कॉल रिकॉर्ड है जिस नंबर से आपको कॉल आया, तो इस तरह की जो डिटेल है वो आप उसके साथ साझा करें। और इमीडिएटली वो एक पोर्टल होता है हमारा जिसमें हम बैंक्स के साथ टाई अप में रहते हैं।
तो ये साथ के साथ ही हो जाता है मैम?
बिल्कुल इमीडिएटली हो जाता है। जैसे ही आप 1930 पे कॉल करेंगे आपसे ये 4-5 डिटेल्स मांगी जाएंगी, आप वो देंगे। साइमल्टेनियसली कंप्यूटर पे बैठा हमारा दूसरा लड़का इंफॉर्मेशन को फीड करता है।
टाइमिंग कुछ होता है मैम? सपोज करें जैसे ठगी हुई है तो कितनी देर का डिफरेंस जो है वो?
हम उसको गोल्डन पीरियड बोलते हैं, वो मान के चलिए 24 घंटे के करीबन होता है। वो बेस्ट टाइम होता है कि विद इन 24 आवर्स अगर आप रिपोर्ट करते हैं तो चांसेस ज्यादा होते हैं कि बहुत सारा पैसा आपका होल्ड किया जा सके।
ओके।
ਅਗਲੀ ਖਬਰ ਸਮਾਣਾ ਤੋਂ ਹੈ, ਜਿੱਥੇ 10 ਘੰਟਿਆਂ ਦੇ ਵਿੱਚ ਹੀ ਚੋਰੀ ਦੇ ਕੇਸ ਨੂੰ ਹੱਲ ਕਰ ਦਿੱਤਾ ਗਿਆ। ਚੋਰੀ ਦੇ ਇਲਜ਼ਾਮ ਦੇ ਵਿੱਚ ਇੱਕ ਸ਼ਖਸ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਦੇ ਕੋਲੋਂ 20 ਤੋਲੇ ਤੋਂ ਵੱਧ ਚੋਰੀ ਦਾ ਸੋਨਾ ਬਰਾਮਦ ਕੀਤਾ ਗਿਆ। ਸ਼ਹਿਰ ਵਾਸੀਆਂ ਨੇ ਪੁਲਿਸ ਅਧਿਕਾਰੀਆਂ ਨੂੰ ਸਨਮਾਨਿਤ ਵੀ ਕੀਤਾ। ਦਰਅਸਲ ਵੈਬ ਸੀਰੀਜ਼ ਦੇਖ ਕੇ ਇਹ ਮੁਲਜ਼ਮ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ, ਪਰ ਹੁਣ ਪੁਲਿਸ ਦੀ ਗ੍ਰਿਫਤ ਦੇ ਵਿੱਚ ਨੇ ਤੇ ਪੁਲਿਸ ਵਾਲਿਆਂ ਨੂੰ ਸਨਮਾਨਿਤ ਕੀਤਾ ਗਿਆ ਸਮਾਣਾ ਦੇ ਵਿੱਚ ਸ਼ਹਿਰ ਵਾਸੀਆਂ ਦੇ ਵੱਲੋਂ, ਕਿਉਂਕਿ 24 ਘੰਟਿਆਂ ਦੇ ਵਿੱਚ ਹੀ ਇਸ ਕੇਸ ਨੂੰ ਹੱਲ ਕਰ ਦਿੱਤਾ ਗਿਆ। 10 ਘੰਟਿਆਂ ਦੇ ਵਿੱਚ ਚੋਰੀ ਦਾ ਕੇਸ ਹੱਲ ਕੀਤਾ ਗਿਆ। 20 ਤੋਲੇ ਤੋਂ ਵੱਧ ਚੋਰੀ ਸੋਨਾ ਕੀਤਾ ਗਿਆ ਸੀ, ਜਿਸ ਨੂੰ ਬਰਾਮਦ ਕੀਤਾ ਗਿਆ।
ਲੁੱਟ ਖੋਹ ਦੀ ਜਿਹੜੀ ਵੀ ਵਾਰਦਾਤ ਹੁੰਦੀ ਹੈ, ਇਹ ਬਹੁਤ ਹੀ ਸੰਗੀਨ ਕਿਸਮ ਦੀ ਹੁੰਦੀ ਹੈ। ਇਹਦੇ ਜਦੋਂ ਵੀ ਇਹ ਵਾਰਦਾਤ ਹੁੰਦੀ ਹੈ ਤੇ ਸਮਾਜ ਦੇ ਵਿੱਚ ਇੱਕ ਭੈ ਦਾ ਮਾਹੌਲ ਬਣਦਾ ਹੈ, ਡਰ ਦਾ ਮਾਹੌਲ ਬਣਦਾ ਹੈ। ਤੇ ਪੁਲਿਸ ਦਾ, ਪਟਿਆਲਾ ਪੁਲਿਸ ਦਾ ਇੱਕ ਜਿਹੜਾ ਸਭ ਤੋਂ ਵੱਡਾ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਜਦੋਂ ਵੀ ਇਹੋ ਜਿਹੀ ਕੋਈ ਵਾਰਦਾਤ ਹੋ, ਉਹਨੂੰ ਤੁਰੰਤ ਟਰੇਸ ਕੀਤਾ ਜਾਏ। ਮੈਂ ਸਮਾਣੇ ਦੀ ਜਿਹੜੀ ਪੁਲਿਸ ਫੋਰਸ ਹੈ, ਪਲੱਸ ਜਿਹੜੇ ਸੀ ਇਹ ਸਮਾਣੇ ਨੂੰ ਵਧਾਈਆਂ ਦੇਣਾ ਚਾਹੁੰਦਾ ਕਿ ਇਹਨਾਂ ਨੇ ਵਿਦਇਨ 24 ਆਵਰਸ ਇਤਨਾ ਸੰਗੀਨ ਕਿਸਮ ਦਾ ਅਪਰਾਧ ਜਿਹੜਾ ਹੈ, ਇਹਨੂੰ ਜਿਹੜਾ ਹੈ ਟਰੇਸ ਆਊਟ ਕੀਤਾ। 20 ਤੋਲੇ ਤੋਂ ਵੱਧ ਜਿਹੜਾ ਹੈ।
ਕਲੇਸ਼ ਥੰਮ ਨਹੀਂ ਰਿਹਾ। ਕੁਲਬੀਰ ਜ਼ੀਰਾ ਨੇ ਰਾਣਾ ਗੁਰਜੀਤ ਸਿੰਘ ਦੀ ਰਾਵਣ ਦੇ ਨਾਲ ਤੁਲਨਾ ਕਰ ਦਿੱਤੀ ਹੈ। ਰਾਣਾ ਤੇ ਰਾਵਣ 'ਚ ਕੋਈ ਜ਼ਿਆਦਾ ਫਰਕ ਨਹੀਂ ਹੈ। ਕੁਲਬੀਰ ਸਿੰਘ ਜ਼ੀਰਾ ਸਾਬਕਾ ਵਿਧਾਇਕ ਨੇ ਕਾਂਗਰਸ ਪਾਰਟੀ ਦੇ ਤੇ ਉਹਨਾਂ ਦੇ ਵੱਲੋਂ ਰਾਣਾ ਗੁਰਜੀਤ ਸਿੰਘ ਤੇ ਨਿਸ਼ਾਨਾ ਸਾਧਿਆ ਗਿਆ। ਕੁਲਬੀਰ ਜ਼ੀਰਾ ਨੇ ਕਿਹਾ ਕਿ ਰਾਣਾ ਗੁਰਜੀਤ ਨੂੰ ਉਹਨਾਂ ਦਾ ਹੰਕਾਰ ਹੀ ਲੈ ਬੈਠਿਆ ਹੈ। ਜ਼ੀਰਾ ਨੇ ਕਿਹਾ ਕਿ ਰਾਵਣ ਨੂੰ ਵੀ ਚਾਰ ਵੇਦਾਂ ਦਾ ਗਿਆਨ ਸੀ। ਦੱਸ ਦਈਏ ਕਿ ਕੁਲਬੀਰ ਜ਼ੀਰਾ ਨੇ ਰਾਣਾ ਗੁਰਜੀਤ ਸਿੰਘ ਦਾ ਨਿੱਜੀ ਚੈਨਲ ਨਾਲ ਇੰਟਰਵਿਊ ਦੀ ਇੱਕ ਕਲਿੱਪ ਵੀ ਸ਼ੇਅਰ ਕੀਤੀ, ਜਿਸ 'ਚ ਉਹ ਕਹਿ ਰਹੇ ਨੇ ਕਿ ਜਿਸ ਨੇ ਮੇਰੇ ਨਾਲ ਪੰਗਾ ਲਿਆ ਉਹ ਹੈ ਹੀ ਨਹੀਂ। ਜਿਸ ਤੋਂ ਬਾਅਦ ਹੁਣ ਰਿਐਕਟ ਕੀਤਾ ਏ ਕੁਲਬੀਰ ਜ਼ੀਰਾ ਦੇ ਵੱਲੋਂ ਰਾਣਾ ਗੁਰਜੀਤ ਤੇ ਇਹ ਟਿੱਪਣੀ ਕੀਤੀ ਗਈ ਹੈ। ਤਾਂ ਕਾਂਗਰਸ ਦੇ ਵਿੱਚ ਪਹਿਲਾਂ ਤੋਂ ਹੀ ਕਲੇਸ਼ ਜਾਰੀ ਹੈ, ਆਪਸ ਦੇ ਵਿੱਚ ਆਗੂ ਇੱਕ ਦੂਜੇ ਤੇ ਵਾਰ ਪਲਟਵਾਰ ਕਰਦੇ ਰਹਿੰਦੇ ਨੇ ਤੇ ਹੁਣ ਪੰਜਾਬ ਕਾਂਗਰਸ ਦੇ ਹੀ ਇੱਕ ਆਗੂ ਕੁਲਬੀਰ ਜ਼ੀਰਾ, ਜੋ ਸਾਬਕਾ ਵਿਧਾਇਕ ਨੇ ਜ਼ੀਰਾ ਤੋਂ, ਉਹਨਾਂ ਦੇ ਵੱਲੋਂ ਕਪੂਰਥਲਾ ਤੋਂ ਮੌਜੂਦਾ ਵਿਧਾਇਕ ਰਾਣਾ ਗੁਰਜੀਤ ਸਿੰਘ ਦੀ ਰਾਵਣ ਦੇ ਨਾਲ ਤੁਲਨਾ ਕਰ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਰਾਣੇ ਤੇ ਰਾਵਣ ਦੇ ਵਿੱਚ ਕੋਈ ਜ਼ਿਆਦਾ ਫਰਕ ਨਹੀਂ ਹੈ। ਕੁਲਬੀਰ ਜ਼ੀਰਾ ਇੱਥੇ ਹੀ ਨਹੀਂ ਰੁਕੇ, ਉਹਨਾਂ ਕਿਹਾ ਕਿ ਰਾਣਾ ਗੁਰਜੀਤ ਨੂੰ ਉਹਨਾਂ ਦਾ ਹੰਕਾਰ ਹੀ ਲੈ ਬੈਠਿਆ ਤੇ ਰਾਵਣ ਨੂੰ ਵੀ ਚਾਰਾਂ ਵੇਦਾਂ ਦਾ ਗਿਆਨ ਸੀ। ਕੁਲਬੀਰ ਜ਼ੀਰਾ ਨੇ ਇੱਕ ਨਿੱਜੀ ਚੈਨਲ ਦਾ ਇੱਕ ਕਲਿੱਪ ਵੀ ਸ਼ੇਅਰ ਕੀਤਾ ਹੈ, ਜਿਸ ਦੇ ਵਿੱਚ ਰਾਣਾ ਗੁਰਜੀਤ ਕਹਿ ਰਹੇ ਨੇ ਕਿ ਜਿਸ ਨੇ ਵੀ ਮੇਰੇ ਨਾਲ ਪੰਗਾ ਲਿਆ ਉਹ ਹੈ ਹੀ ਨਹੀਂ। ਤਾਂ ਇੱਕ ਵਾਰ ਫੇਰ ਕਾਂਗਰਸ ਪਾਰਟੀ ਦਾ ਅੰਦਰੂਨੀ ਕਲੇਸ਼ ਸਾਹਮਣੇ ਆ ਚੁੱਕਿਆ। ਦੱਸ ਦਈਏ ਕਿ News18 punjab ਦੇ ਨਾਲ ਗੱਲਬਾਤ ਕਰਦਿਆਂ ਰਾਣਾ ਗੁਰਜੀਤ ਨੇ ਵੀ ਰਾਜਾ ਵੜਿੰਗ ਤੇ ਨਿਸ਼ਾਨਾ ਸਾਧਿਆ ਸੀ। ਇਸੇ ਖਬਰ ਤੇ ਮੇਰੇ ਸਹਿਯੋਗੀ ਵਿਨੇਸ਼ ਕਟਾਰੀਆ ਜੁੜੇ ਨੇ। ਵਿਨੇਸ਼, ਕਾਂਗਰਸ ਦੇ ਵਿੱਚ ਅੰਦਰੂਨੀ ਕਲੇਸ਼ ਹੈ ਪਰ ਵਾਰ-ਵਾਰ ਇਹ ਸਾਹਮਣੇ ਆਉਂਦਾ ਰਹਿੰਦਾ ਹੈ ਤੇ ਹੁਣ ਇੱਕ ਹੋਰ ਤਾਜ਼ਾ ਮਿਸਾਲ ਮਿਲੀ ਹੈ।
ਰਣਬੀਰ, ਇਹ ਤਾਂ ਸੁਭਾਵਿਕ ਹੈ ਕਿ ਕਾਂਗਰਸ ਦਾ ਕਹਿ ਰਹੇ ਜਿਹੜਾ ਅੰਦਰੂਨੀ ਕਲੇਸ਼ ਹੈ ਉਹ ਖੁੱਲ ਆਪਣਾ ਖਤਮ ਕਦੇ ਹੋ ਹੀ ਨਹੀਂ ਸਕਦਾ, ਉਹ ਚੱਲਦਾ ਹੀ ਰਹਿੰਦਾ ਹੈ।
ਜੀ ਹੂੰ
ਇੱਕ ਫੈਕਸ਼ਨ ਸ਼ਾਂਤ ਹੁੰਦਾ ਤਾਂ ਦੂਸਰਾ ਖੜਾ ਹੋ ਜਾਂਦਾ, ਦੂਸਰਾ ਸ਼ਾਂਤ ਹੁੰਦਾ ਤਾਂ ਤੀਸਰਾ ਖੜਾ ਹੋ ਜਾਂਦਾ ਹੈ। ਤੇ ਹੁਣ ਜਿਹੜਾ ਲੇਟੈਸਟ ਹੈ, ਰਾਣਾ ਗੁਰਜੀਤ ਵਰਸਿਸ ਕੁਲਬੀਰ ਜੀਰਾ।
ਜੀ
ਕੁਲਬੀਰ ਜੀਰਾ ਨੇ ਇੱਕ ਛੋਟਾ ਜਿਹਾ ਟਵੀਟ ਕੀਤਾ ਹੈ, ਇੱਕ ਛੋਟੀ ਜਿਹੀ ਕਲਿੱਪ ਪਾਈ ਹੈ ਉਹਨਾਂ ਨੇ ਇੱਕ ਸੋਸ਼ਲ ਮੀਡੀਆ ਦੀ, ਤੇ ਉਹਦੇ ਵਿੱਚ ਉਹਨਾਂ ਨੇ ਲਿਖਿਆ ਹੋਇਆ ਹੈ, ਜਿਹੜਾ ਸਾਡੇ ਦਰਸ਼ਕ ਪੜ੍ਹ ਵੀ ਪਾ ਰਹੇ ਆ ਟੀਵੀ ਸਕਰੀਨ ਦੇ ਉੱਪਰ, ਉਹਨਾਂ ਨੇ ਜੀ ਉਸ ਉੱਪਰ ਲਿਖਿਆ ਹੋਇਆ ਹੈ ਕਿ ਰਾਵਣ ਨੂੰ ਵੀ ਚਾਰ ਵੇਦਾਂ ਦਾ ਗਿਆਨ ਸੀ ਅਤੇ ਉਸ ਤੋਂ ਬੁੱਧੀਮਾਨ ਕੋਈ ਨਹੀਂ ਸੀ, ਪਰ ਉਹਨੂੰ ਵੀ ਉਸ ਦਾ ਹੰਕਾਰ ਹੀ ਲਾ ਬੈਠਿਆ।
ਹੂੰ ਹੂੰ
ਮੈਨੂੰ ਰਾਣਾ ਜੀ ਅਤੇ ਰਾਵਣ ਵਿੱਚ ਜ਼ਿਆਦਾ ਫਰਕ ਨਹੀਂ ਲੱਗਦਾ।
ਹੂੰ
ਤੇ ਇਸ ਕਲਿੱਪ ਦੇ ਵਿੱਚ ਰਾਣਾ ਗੁਰਜੀਤ ਕਹਿ ਰਿਹਾ ਕਿ ਜਿਹਨੇ ਮੇਰੇ ਨਾਲ ਪੰਗਾ ਲਿਆ ਉਹ ਗਿਆ, ਤੇ ਉਹ ਕਲਿੱਪ ਪੇਸਟ ਕਰਕੇ ਕੁਲਬੀਰ ਜੀਰਾ ਨੇ ਇਹ ਮੈਂਸ਼ਨ ਕੀਤਾ, ਯਾਨੀ ਕਿ ਸਿੱਧਾ ਸਿੱਧਾ ਉਹਨਾਂ ਨੇ ਰਾਣਾ ਗੁਰਜੀਤ ਸਿੰਘ ਤੇ ਸ਼ਬਦੀ ਹਮਲਾ ਕੀਤਾ ਹੈ ਆਪਦੇ ਸੋਸ਼ਲ ਮੀਡੀਆ ਪੋਸਟ ਦੇ ਰਾਹੀਂ।
ਜੀ
ਤੇ ਬਕਾਇਦਾ ਉਹਨਾਂ ਨੇ ਲਿਖਿਆ ਹੈ ਕਿ ਰਾਣਾ ਜੀ ਅਤੇ ਰਾਵਣ ਵਿੱਚ ਮੈਨੂੰ ਜ਼ਿਆਦਾ ਫਰਕ ਨਹੀਂ ਲੱਗਦਾ, ਯਾਨੀ ਕਿ ਉਹ ਸਿੱਧਾ ਸਿੱਧਾ ਕਹਿ ਰਿਹਾ ਹੈ ਕਿ ਰਾਣਾ ਗੁਰਜੀਤ ਹੈ ਜਿਹੜਾ ਉਹ ਰਾਵਣ ਤੋਂ ਘੱਟ ਨਹੀਂ ਹੈ।
ਹੂੰ ਜੀ।
ਯਾਨੀ ਕਿ ਉਹਨੇ ਜਿਹੜੀ
ਵਿਨੇਸ਼, ਜੇਕਰ ਥੋੜਾ ਜਿਹਾ ਇਸ ਤੋਂ ਪਿੱਛੇ ਦੇਖੀਏ ਤਾਂ ਕਾਰਨ ਕੀ ਸਮਝ ਆਉਂਦੇ ਨੇ? ਕਿਉਂਕਿ ਡਾਇਰੈਕਟਲੀ ਤੌਰ ਤੇ ਜੇਕਰ ਨਵਤੇਜ ਚੀਮਾ ਆਪਸ ਦੇ ਵਿੱਚ ਰਾਣਾ ਗੁਰਜੀਤ ਬਾਰੇ ਕੁਝ ਕਹਿਣ ਤਾਂ ਸਮਝ ਆਉਂਦਾ, ਕਿਉਂਕਿ ਸੁਲਤਾਨਪੁਰ ਲੋਧੀ ਤੋਂ ਨਵਤੇਜ ਚੀਮਾ ਨੂੰ ਟਿਕਟ ਦਿੱਤੀ ਕਾਂਗਰਸ ਨੇ, ਇਹਨਾਂ ਦੇ ਬੇਟੇ ਅਲੱਗ ਇਲੈਕਸ਼ਨ ਲੜੇ, ਜਾਂ ਫਿਰ ਕਿਉਂਕਿ ਤਰਨਤਾਰਨ ਤੋਂ ਕੁਲਬੀਰ ਜ਼ੀਰਾ ਐਮਪੀ ਦੀ ਇਲੈਕਸ਼ਨ ਲੜੇ ਸੀ, ਉਸ ਵੇਲੇ ਰਾਣਾ ਗੁਰਜੀਤ ਉੱਥੋਂ ਟਿਕਟ ਲੈਣਾ ਚਾਹੁੰਦੇ ਸੀ। ਕਾਰਨ ਕੀ ਸਮਝਿਆ ਜਾ ਸਕਦਾ ਹੁਣ ਕੁਲਬੀਰ ਜ਼ੀਰਾ ਦਾ ਰਿਐਕਟ ਕਰਨ ਦਾ?
ਰਣਬੀਰ, ਮੈਂ ਉਹੀ ਗੱਲ ਕਹਿ ਰਿਹਾ ਸੀਗਾ ਕਿ ਕਾਂਗਰਸ 'ਚ ਇੱਕ ਧੜਾ ਸ਼ਾਂਤ ਹੁੰਦਾ ਤਾਂ ਦੂਜਾ ਖੜਾ ਹੋ ਜਾਂਦਾ, ਦੂਜਾ ਸ਼ਾਂਤ ਹੁੰਦਾ ਤਾਂ ਤੀਜਾ ਖੜਾ ਹੋ ਜਾਂਦਾ ਹੈ।
ਜੀ ਹੂੰ
ਤੁਹਾਡੀ ਗੱਲ ਠੀਕ ਹੈ ਕਿ ਜਦੋਂ ਖਡੂਰ ਸਾਹਿਬ ਤੋਂ ਕੁਲਬੀਰ ਜੀਰਾ ਨੂੰ ਟਿਕਟ ਮਿਲੀ ਸੀ ਤਾਂ ਰਾਣਾ ਗੁਰਜੀਤ ਨੇ ਕਿਹਾ ਸੀਗਾ ਕਿ ਉਹਨਾਂ ਨੇ ਹੀ ਕੁਲਬੀਰ ਜੀਰਾ ਦਾ ਨਾਮ ਰੈਕਮੈਂਡ ਕੀਤਾ ਸੀ।
ਬਿਲਕੁਲ
ਇਨਫੈਕਟ ਉਹਨਾਂ ਦੀ ਜਿਹੜੀ ਪੂਰੀ ਕੈਂਪੇਨ ਆ ਉਹ ਰਾਣਾ ਗੁਰਜੀਤ ਹੀ ਦੇਖ ਰਹੇ ਸੀਗੇ।
ਬਿਲਕੁਲ ਹੂੰ
ਹੁਣ ਆਲ ਆਫ ਸਡਨ ਇੰਨੇ ਟਾਈਮ ਬਾਅਦ ਕੀ ਹੋਇਆ ਹੈ, ਇਹ ਹਜੇ ਜਿਹੜੀ ਇਹਦੀ ਇੰਟਰਨਲ ਖਬਰ ਹੈ ਉਹ ਸਾਹਮਣੇ ਨਹੀਂ ਆ ਸਕੀ ਹੈ, ਪਰ ਫਿਲਹਾਲ ਇਹ ਕਹਿ ਸਕਦੇ ਹਾਂ ਕਿ ਇੱਕ ਤਗੜਾ ਮੋਰਚਾ ਖੁੱਲ ਚੁੱਕਿਆ ਹੈ।
ਜੀ ਹੂੰ ਜੀ
ਤੇ ਮੋਰਚੇ ਦਾ ਰਿਜ਼ਲਟ ਇਹ ਹੈ ਕਿ ਰਾਣਾ ਗੁਰਜੀਤ ਸਿੰਘ ਤੇ ਕੁਲਬੀਰ ਜੀਰਾ ਜਿਹੜੇ ਕਿ ਨੌਜਵਾਨ ਆਗੂ ਮੰਨੇ ਜਾਂਦੇ ਆ, ਤੇ ਰਾਣਾ ਗੁਰਜੀਤ ਸਿੰਘ ਪੰਜਾਬ ਕਾਂਗਰਸ ਦੇ ਕਾਫੀ ਕੱਦਾਵਰ ਤੇ ਮੈਚੁਰ ਲੀਡਰ ਮੰਨੇ ਜਾਂਦੇ ਆ, ਉਹਨਾਂ ਦੇ ਖਿਲਾਫ ਹੈ ਜਿਹੜਾ ਸ਼ਰੇਆਮ ਮੋਰਚਾ ਖੋਲ ਦਿੱਤਾ ਹੈ।
ਬਿਲਕੁਲ ਹੂੰ ਜੀ
ਤੇ ਭਾਸ਼ਾ ਵੀ ਇਹੋ ਜੀ ਜਿਹੜੀ ਕਹਿ ਰਿਹਾ ਕਿ ਬਹੁਤ ਤਿੱਖੀ ਭਾਸ਼ਾ ਦਾ ਇਸਤੇਮਾਲ ਕੀਤਾ ਗਿਆ ਹੈ।
ਬਿਲਕੁਲ। ਵਿਨੇਸ਼, ਜਦੋਂ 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 ਪਬਲਿਕ ਪਲੇਟਫਾਰਮ ਦੇ ਉੱਤੇ ਇਸ ਤਰ੍ਹਾਂ ਸੋਸ਼ਲ ਮੀਡੀਆ ਦੇ ਉੱਤੇ ਸਿੱਧੇ ਤੌਰ ਤੇ ਟਵੀਟ ਕੀਤਾ ਜਾਵੇ, ਇੱਕ ਕੱਦਾਵਰ ਆਗੂ ਨੇ ਰਾਣਾ ਗੁਰਜੀਤ, ਵੱਡੇ ਆਗੂਆਂ ਦੇ ਵਿੱਚ ਸ਼ੁਮਾਰ ਨੇ, ਲੁਧਿਆਣੇ ਦੀ ਜਿਹੜੀ ਇਲੈਕਸ਼ਨ ਹੈ ਉਸ ਕੈਂਪੇਨ ਦੇ ਵੀ ਇੰਚਾਰਜ ਰਹੇ ਜਿਹੜੀ ਭਾਰਤ ਭੂਸ਼ਣ ਆਸ਼ੂ ਦੀ ਹੈ, ਤਾਂ ਰਾਣਾ ਗੁਰਜੀਤ ਤੇ ਨਿਸ਼ਾਨਾ ਸਾਧਨਾ ਕੁਲਬੀਰ ਜ਼ੀਰਾ ਦੇ ਵੱਲੋਂ, ਤਾਂ ਕਹਿ ਸਕਦੇ ਹਾਂ ਕਿ ਹੁਣ ਜਿਹੜਾ ਅੰਦਰੂਨੀ ਕਲੇਸ਼ ਹੈ ਪਹਿਲਾਂ ਵੀ ਵੈਸੇ ਤਾਂ ਜੱਗ ਜ਼ਾਹਿਰ ਸੀ, ਹੁਣ ਬਿਲਕੁਲ ਹੀ ਸਾਹਮਣੇ ਆ ਚੁੱਕਿਆ ਕਿ ਆਰ ਪਾਰ ਦੀ ਲੜਾਈ ਵਾਂਗ ਹੋ ਗਿਆ ਇਹ।
ਰਣਬੀਰ, ਆਪਾਂ ਅਕਸਰ ਦੇਖਿਆ ਹੋਊਗਾ ਕਿ ਜੇ ਕਿਸੇ ਇੱਕ ਪਾਰਟੀ ਦੇ ਦੋ ਜਾਂ ਚਾਰ ਲੀਡਰਾਂ 'ਚ ਡਿਫਰੈਂਸਿਸ ਹੋਣ, ਮਤਭੇਦ ਹੋਣ, ਤਾਂ ਉਹ ਸੋਸ਼ਲ ਮੀਡੀਆ ਪਲੇਟਫਾਰਮ ਤੇ ਜਾਂ ਪਬਲਿਕ ਪਲੇਟਫਾਰਮ ਤੇ ਨਹੀਂ ਆਉਂਦੇ, ਉਹ ਸਾਹਮਣੇ ਹੀ ਅੰਦਰ ਬਹਿ ਕੇ ਹੀ ਜਿਹੜਾ ਹੈ ਇਸ ਦਾ ਨਿਪਟਾਰਾ ਕਰਦੇ ਹੈ।
ਜੀ ਹੂੰ
ਪਰ ਇਸ ਤਰੀਕੇ ਨਾਲ ਸੋਸ਼ਲ ਮੀਡੀਆ ਤੇ ਆ ਕੇ ਨਾਮ ਲੈ ਕੇ ਰਾਵਣ ਨਾਲ ਕੰਪੈਰੀਜ਼ਨ ਕਰਨਾ, ਇਹ ਆਪਣੇ ਆਪ ਵਿੱਚ ਹੀ ਦਰਸਾਉਂਦਾ ਕਿ ਪਾਰਟੀ ਵਿੱਚ ਕਿੰਨਾ ਕੁ ਡਿਸਿਪਲਨ ਹੈ।
ਜੀ ਬਿਲਕੁਲ।
ਤੇ ਇਸ ਕਰਕੇ ਇਸ ਚੀਜ਼ ਦਾ ਆਪਾਂ ਅੰਦਾਜ਼ਾ ਇਸੇ ਗੱਲ ਤੋਂ ਹੀ ਲੈ ਸਕਦੇ ਹਾਂ ਵੀ ਪਾਰਟੀ ਕਿੱਥੇ ਸਟੈਂਡ ਕਰਦੀ ਹੈ, ਕਿੰਨਾ ਕੁ ਡਿਸਿਪਲਨ ਹੈ, ਤੇ ਪਾਰਟੀ ਦੀ ਜਿਹੜੀ ਧੜੇਬੰਦੀ ਹੈ ਜਿਵੇਂ ਜਿਵੇਂ ਚੋਣਾਂ ਦਾ ਵੇਲਾ ਨੇੜੇ ਆ ਰਿਹਾ ਉਹ ਘਟਣ ਦੀ ਬਜਾਏ ਵੱਧਦੀ ਜਾ ਰਹੀ ਹੈ, ਜਿਸ ਦਾ ਰਿਜ਼ਲਟ ਆਪਾਂ ਕਹਿ ਸਕਦੇ ਹਾਂ ਕਿ ਆਉਣ ਵਾਲੇ ਚੋਣਾਂ ਵਿੱਚ ਕਾਂਗਰਸ ਨੂੰ ਵੇਖਣਾ ਵੀ ਪੈ ਸਕਦਾ ਹੈ।
ਜੀ ਜੀ
ਜੀ ਰਣਬੀਰ।
ਬਿਲਕੁਲ ਬਿਲਕੁਲ। ਬਹੁਤ ਸ਼ੁਕਰੀਆ ਵਿਨੇਸ਼ ਇਸ ਪੂਰੀ ਅਪਡੇਟ ਦੇ ਲਈ। ਤਾਂ ਵਿਨੇਸ਼ ਕਟਾਰੀਆ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਦਰਅਸਲ ਕੁਲਬੀਰ ਜ਼ੀਰਾ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ, ਜਿਸ ਦੇ ਵਿੱਚ ਰਾਣਾ ਗੁਰਜੀਤ ਦੀ ਇੱਕ ਨਿੱਜੀ ਚੈਨਲ ਦੀ ਕਲਿੱਪ ਸਾਂਝੀ ਕੀਤੀ ਗਈ ਹੈ, ਰਾਵਣ ਦੇ ਨਾਲ ਤੁਲਨਾ ਕਰ ਦਿੱਤੀ ਗਈ ਹੈ ਰਾਣਾ ਗੁਰਜੀਤ ਦੀ, ਤੇ ਧੜੇਬੰਦੀ ਕਾਂਗਰਸ ਦੀ ਇੱਕ ਵਾਰ ਫੇਰ ਸਾਹਮਣੇ ਆ ਚੁੱਕੀ ਹੈ, ਅੰਦਰੂਨੀ ਕਲੇਸ਼ ਇੱਕ ਵਾਰ ਫੇਰ ਸਾਹਮਣੇ ਆ ਚੁੱਕਿਆ। ਦੇਖਣਾ ਹੋਵੇਗਾ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਇਸ ਤੇ ਕੀ ਕਦਮ ਚੁੱਕਦੇ ਨੇ, ਕਾਂਗਰਸ ਇੰਚਾਰਜ ਭੁਪੇਸ਼ ਬਘੇਲ ਇਸ ਤੇ ਕੀ ਕੋਈ ਨੋਟਿਸ ਲੈਂਦੇ ਨੇ, ਪਰ ਕਾਂਗਰਸ ਦੀ ਅੰਦਰੂਨੀ ਜੰਗ ਜੱਗ ਜ਼ਾਹਿਰ ਹੈ।
ਚੋਰੀ ਹੋ ਰਿਹਾ। ਡਾਟਾ ਚੋਰੀ ਉਸ ਦਿਨ ਹੋਇਆ ਸੀ ਜਦੋਂ ਵੋਟਾਂ ਲੈਣ ਦੀ ਖਾਤਰ ਮੇਰੀਆਂ ਭੈਣਾਂ, ਮਾਤਾ ਭੈਣਾਂ ਦਾ ਇਹਨਾਂ ਨੇ ਨਾ ਫਾਰਮ ਭਰੇ ਘਰ ਘਰ ਜਾ ਕੇ। ਉਦੋਂ ਕਿਹੜੀ ਸੰਵਿਧਾਨਿਕ ਪਦ ਸੀ ਇਹਨਾਂ ਕੋਲ? ਪ੍ਰਲੋਭਨ ਦੇ ਰਹੇ ਸੀ ਨਾ, ਲਾਲਚ ਦੇ ਰਹੇ ਸੀ ਨਾ। ਅੱਜ 41,000 ਰੁਪਇਆ ਦੇਣ ਵਾਲਾ ਹੋ ਗਿਆ ਉਹਨਾਂ ਭੈਣਾਂ ਦਾ। ਮੈਨੂੰ ਤਾਂ ਲੱਗਦਾ ਉਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਉਸ ਡਾਟੇ ਦਾ ਦੁਰਉਪਯੋਗ ਕਰਕੇ ਕਿਤੇ ਕਿਤੇ ਲੁੱਟ ਖਸੁੱਟ ਤਾਂ ਨਹੀਂ ਪਾ ਲਈ ਦੀ ਇਹਨਾਂ ਨੇ। ਆਪਣੀ ਪੀੜ੍ਹੀ ਥੱਲੇ ਜਰਾ ਸੋਟਾ ਮਾਰਨ। ਮੈਂ ਜਿਹਦੇ ਲਈ ਤੁਹਾਨੂੰ ਹੁਣ ਸੱਦਿਆ, ਮੈਂ ਮਾਨ ਸਾਹਿਬ ਨੂੰ ਔਰ ਪੂਰੇ ਪ੍ਰਸ਼ਾਸਨ ਨੂੰ ਇਹ ਚੇਤਾਵਨੀ ਦੇਣਾ ਚਾਹਨਾ ਕਿ ਅੱਜ ਪੁਲਿਸ ਦਾ ਦੁਰਉਪਯੋਗ ਜਿਸ ਤਰੀਕੇ ਨਾਲ ਤੁਸੀਂ ਕੀਤਾ ਹੈ, ਜਿਸ ਤਰੀਕੇ ਦੀ ਧੱਕੇਸ਼ਾਹੀ, ਜਿਸ ਤਰ੍ਹਾਂ ਦਾ ਜ਼ੁਲਮ, ਸਾਡੇ ਬੜੇ ਬੜੇ ਨੇਤਾ ਉਹਨਾਂ ਨੂੰ ਤੁਸੀਂ ਥਾਣਿਆਂ ਦੇ ਅੰਦਰ ਲੈ ਕੇ ਗਏ ਹੋ, ਹਿੰਮਤ ਕਰ ਲੈਂਦੇ ਨਾ ਫਿਰ। ਹੁਣ ਆਈ ਇੱਕ ਇੱਕ ਕਰਕੇ ਛੱਡੀ ਜਾਂਦੇ ਪਏ ਨੇ, ਹਿੰਮਤ ਕਰਦੇ। ਸਾਡਾ ਇਹਨਾਂ ਨੇ ਸਮਾਨ ਚੋਰੀ ਕੀਤਾ ਹੈ। CSC centre ਵਾਲੇ ਬੱਚਿਆਂ ਦਾ 8 ਜਗ੍ਹਾ ਤੋਂ ਸਮਾਨ ਇਹਨਾਂ ਨੇ ਚੁੱਕਿਆ। ਮੈਂ ਪਰਚਾ ਕਰਾਉਣ ਜਾ ਰਿਹਾ, ਹਿੰਮਤ ਹੈਗੀ ਹੈ ਡੀਜੀਪੀ ਸਾਹਿਬ, ਨਿਆਂ ਦਿਓ। ਉਹ ਗਵਰਨਮੈਂਟ ਦੀ ਮਾਨਤਾ ਪ੍ਰਾਪਤ ਲੋਕ ਨੇ, ਸਰਕਾਰ ਨੇ ਮਾਨਤਾ ਦਿੱਤੀ ਹੈ ਕਿ ਪੰਜਾਬ ਦੇ ਗਰੀਬ ਨੂੰ, ਪੰਜਾਬ ਦੇ ਕਿਸਾਨ ਨੂੰ, ਪੰਜਾਬ ਦੇ ਮਜ਼ਦੂਰ ਨੂੰ, ਪੰਜਾਬ ਦੇ ਦਲਿਤ ਨੂੰ ਜਿਹੜੀ ਇਹ ਨਿਕੰਮੀ ਸਰਕਾਰ ਜਿਹੜੀਆਂ ਸਕੀਮਾਂ ਦਾ ਲਾਭ ਨਹੀਂ ਦੇ ਰਹੀ, ਉਹ ਸਿੱਧੇ ਤੌਰ ਤੇ ਜਾ ਕੇ ਦਿਓ। ਕਿਆ ਹਿੰਮਤ ਹੈਗੀ ਹੈ ਡੀਜੀਪੀ ਸਾਹਿਬ ਦੇ ਅੰਦਰ ਕਿ ਪਰਚਾ ਦਾਖਲ ਕਰਨਗੇ? ਮੈਂ ਤਾਂ ਪਾਤੀ ਹੈ ਚਿੱਠੀ ਜਿੱਥੋਂ ਜਿੱਥੋਂ ਮੇਰਾ ਸਮਾਨ ਚੁੱਕਿਆ। ਉਸ ਡਾਟੇ ਨਾਲ ਅਗਰ ਕੋਈ ਛੇੜਛਾੜ ਕਰ ਲੇ, ਤੁਸੀਂ ਨੋਟਿਸ ਕਰਦੇ ਨਾ ਸਾਨੂੰ 2 ਦਿਨ ਪਹਿਲਾਂ ਕਿ ਆਓ ਜੀ, ਤੁਸੀਂ ਸਾਨੂੰ ਆ ਕੇ ਐਕਸਪਲੇਨ ਕਰੋ ਕਿ ਤੁਸੀਂ ਕਿੱਦਾਂ।